ਹੁਣ ਲੀਡਰ ਆਫ ਆਪੋਜੀਸ਼ਨ ਨੇ ਪਹਿਲੀ ਗੱਲ ਕੀ ਕੀਤੀ ਕਿ ਵਾਟਰ ਸੋਰਸਸ ਮਿਨਿਸਟਰ ਅਸਤੀਫਾ ਦੇਵੇ, ਸੈਕਟਰੀ ਕਿਸ਼ਨ ਕੁਮਾਰ ਜੀ ਤੇ ਕਾਰਵਾਈ ਕੀਤੀ ਜਾਵੇ। ਸੋ ਮੈਂ ਕਹਿਣੀ ਚਾਹੁੰਦਾ ਕਿ ਵਾਟਰ ਸੋਰਸਸ ਡਿਪਾਰਟਮੈਂਟ ਨੇ ਜਿਹੜਾ ਕੰਮ ਪਿਛਲੇ ਤਿੰਨ ਸਾਲਾਂ ਦੇ ਵਿੱਚ ਕੀਤਾ, ਪਿਛਲੀਆਂ ਸਾਰੀਆਂ ਸਰਕਾਰਾਂ, ਅੱਜ ਜਿੰਨੀ ਬੇਸ਼ੱਕ ਕਾਂਗਰਸ ਦੀ ਸਰਕਾਰ ਤੀ, ਬੇਸ਼ੱਕ akali dal BJP ਦੀ ਸਰਕਾਰ ਤੀ, ਕੋਈ ਵੀ ਸਰਕਾਰ ਸੱਤਰ ਸਾਲਾਂ ਦੇ ਵਿੱਚ ਉਹ ਕੰਮ ਨਹੀਂ ਕਰ ਸਕੀ ਜਿਹੜੀ ਸਾਢੇ ਤਿੰਨ ਸਾਲਾਂ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਕੀਤੀ। ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਕਿ ਅਸੀਂ ਟੇਲਾਂ ਤੇ ਪਾਣੀ ਪਹੁੰਚਾ ਦਿਆਂਗੇ, ਤੇ ਟੇਲਾਂ ਤੇ ਪਾਣੀ ਪਹੁੰਚਾਇਆ। ਬੇਸ਼ੱਕ ਸਾਰੇ ਸਾਥੀ ਬੈਠੇ ਨੇ, ਇਹਨਾਂ ਦੇ ਖੇਤਾਂ ਨੂੰ ਪਾਣੀ ਲੱਗਿਆ ਹੋਊਗਾ, ਕਹਿਣਗੇ ਤਾਂ ਨਹੀਂ ਇਹ ਜ਼ੁਬਾਨ ਤੋਂ, ਪਰ ਪਤਾ ਸਾਰਿਆਂ ਨੂੰ ਕਿ ਪਾਣੀ ਇਹਨਾਂ ਦੇ ਖੇਤਾਂ ਨੂੰ ਵੀ ਲੱਗਿਆ। ਇੱਕੀ ਪਰਸੈਂਟ ਪਾਣੀ ਜਿਹੜਾ ਨਹਿਰੀ ਪਾਣੀ ਸੀ ਸਾਡਾ ਖੇਤਾਂ ਨੂੰ ਲੱਗਦਾ ਸੀ, ਅੱਜ ਉਹ ਚੌਂਹਠ ਪਰਸੈਂਟ ਲੱਗਣ ਲੱਗ ਗਿਆ, ਕਿਉਂਕਿ ਸਾਰਾ ਕਨਾਲ ਸਿਸਟਮ ਠੀਕ ਕੀਤਾ। ਇਹ ਧਰਤੀ ਹੇਠੋਂ ਪਾਣੀ ਕੱਢੀ ਗਏ, ਧਰਤੀ ਹੇਠੋਂ ਪਾਣੀ ਕੱਢੀ ਗਏ, ਕਦੇ ਧਿਆਨ ਨਹੀਂ ਦਿੱਤਾ ਇਸ ਗੱਲ ਵੱਲ। ਇਸੇ ਕਰਕੇ ਦੂਜੀਆਂ ਸਟੇਟਾਂ 'ਚ ਹਰਿਆਣਾ ਸਰਕਾਰ ਪਾਣੀ ਮੰਗਦੀ ਸੀ, ਇਹਨਾਂ ਸਰਕਾਰਾਂ ਦੀ ਗਲਤੀ ਕਰਕੇ, ਇਹਨਾਂ ਸਰਕਾਰਾਂ ਦੀ ਗਲਤੀ ਕਰਕੇ ਪਾਣੀ ਹਰਿਆਣਾ ਨੂੰ ਜਾਂਦਾ ਰਿਹਾ, ਕਿਉਂਕਿ ਅਸੀਂ ਕਨਾਲ ਸਿਸਟਮ ਠੀਕ ਨਹੀਂ ਕੀਤਾ। ਸੋ ਸਾਡਾ ਟੀਚਾ ਇਹ ਕਿ ਇਕੱਤੀ ਮਾਰਚ ਦੋ ਹਜ਼ਾਰ ਛੱਬੀ ਤੱਕ ਜਿਹੜਾ ਚੌਂਹਠ ਪਰਸੈਂਟ ਪਾਣੀ ਅੱਜ ਖੇਤਾਂ ਨੂੰ ਜਾ ਰਿਹਾ, ਉਹਨੂੰ ਅਸੀਂ ਪਚੱਤਰ ਪਰਸੈਂਟ ਤੱਕ ਲੈ ਕੇ ਜਾਵਾਂਗੇ। ਤੇ ਸਾਰਾ Punjab ਇਸ ਗੱਲ ਦਾ ਗਵਾਹ ਹੈ, ਅਠੱਤੀ ਅਠੱਤੀ ਸਾਲਾਂ ਬਾਅਦ ਸਰ, ਚਾਲੀ ਚਾਲੀ ਸਾਲਾਂ ਬਾਅਦ ਉੱਥੇ ਪਾਣੀ ਪਹੁੰਚਿਆ ਜਿੱਥੇ ਲੋਕਾਂ ਨੇ ਉਮੀਦ ਹਟਾਤੀ ਸੀ, ਉਮੀਦ ਖਤਮ ਕਰਤੀ ਸੀ, ਤੇ ਅੱਜ ਇਹ ਅਸਤੀਫਾ ਮੰਗ ਰਹੇ ਨੇ ਤੇ ਝੂਠ ਬੋਲ ਕੇ ਅਸਤੀਫਾ ਮੰਗ ਰਹੇ ਨੇ। ਮੈਂ ਦੱਸਣਾ ਚਾਹੁੰਦਾ ਇਹਨਾਂ ਨੂੰ, ਕੱਲ ਮਾਨਯੋਗ ਲੀਡਰ ਆਫ ਆਪੋਜੀਸ਼ਨ ਮਾਧੋਪੁਰ ਵੀ ਗਏ ਸੀ ਤੇ ਉੱਥੇ ਜਾ ਕੇ ਇੱਕ ਮਹੀਨੇ ਬਾਅਦ ਸਰ, ਪੂਰੇ ਇੱਕ ਮਹੀਨੇ ਬਾਅਦ ਉੱਥੇ ਗਏ, ਪਰ ਬੜੇ ਚੰਗੇ ਲੱਗ ਰਹੇ ਸੀ, ਫੋਟੋ ਬੜੀ ਵਧੀਆ ਆ ਰਹੀ ਸੀ, ਬੜੀ ਵਧੀਆ ਉੱਥੇ ਡਾਇਰੈਕਸ਼ਨ ਹੋ ਰਹੀ ਸੀ। ਪਰ ਮੈਂ ਕਹਿਣੀ ਚਾਹੁੰਦਾ ਕਿ ਉੱਥੇ ਉਸ ਸਮੇਂ ਜਾਣਾ ਚਾਹੀਦਾ ਸੀ ਜਦੋਂ ਉੱਥੇ ਹਾਲਤ ਖਰਾਬ ਸੀ। ਉੱਥੇ ਗਏ ਇਹ, ਜਿਹੜਾ ਸਾਡਾ ਇੱਕ ਮੁਲਾਜ਼ਮ ਸ਼ਹੀਦ ਹੋਇਆ, ਉਸ ਗੇਟ ਨੂੰ ਖੋਲ੍ਹਦਿਆਂ ਹੋਇਆਂ ਉਹਦੇ ਬਾਰੇ ਇੱਕ ਸ਼ਬਦ ਨਹੀਂ ਇਹਨਾਂ ਨੇ ਬੋਲਿਆ। ਤੇ ਛੱਬੀ ਮੁਲਾਜ਼ਮ ਜਿਹੜੇ ਸਾਡੇ ਉੱਥੇ ਪੂਰਾ ਸਮਾਂ ਉੱਥੇ ਫਸੇ ਰਹੇ, ਚਾਰੇ ਪਾਸੇ ਪਾਣੀ ਪਾਣੀ ਸੀ, ਏਅਰ ਲਿਫਟ ਕੀਤਾ ਉਹਨਾਂ ਨੂੰ, ਉਹਨਾਂ ਬਾਰੇ ਇੱਕ ਸ਼ਬਦ ਨਹੀਂ ਬੋਲਿਆ ਤੇ ਇਸ਼ਾਰਾ ਕਰੀ ਗਏ, ਕਹਿੰਦੇ ਜੀ ਇੱਥੋਂ ਮਿੱਟੀ ਚੱਕ ਲਈ। ਆ ਮੈਂ ਦੱਸਣੀ ਚਾਹਣਾ ਇਹਨਾਂ ਨੂੰ, ਆ ਪਿਆ ਮੇਰੇ ਕੋਲੇ ਸਾਰਾ ਐਸਟੀਮੇਟ ਕਿ ਕਿੱਥੋਂ ਮਿੱਟੀ ਕਿਵੇਂ ਚੱਕੀ ਆ ਉਹ। ਇੱਕ ਪੈਸਾ ਅਗਰ ਮਿੱਟੀ ਦਾ ਪਿਆ ਹੋਵੇ ਤਾਂ ਅਸੀਂ ਉਸ ਗੱਲ ਦੇ ਦੇਣਦਾਰ ਆ। ਉੱਥੇ ਕਹਿੰਦੇ ਜੀ ਇਹਦੇ ਸਾਰੇ ਬਿੱਲ ਪਾ ਲੈਣਗੇ, ਸਾਰਾ ਐਸਟੀਮੇਟ ਬਣਿਆ ਹੋਇਆ ਇਹ। ਅਸੀਂ ਉੱਥੇ ਮਿੱਟੀ ਚੱਕੀ ਆ, ਡੀਸਿਲਟਿੰਗ ਦੀ ਮਿੱਟੀ ਸੀ, ਟੈਂਪਰੇਰੀ ਉੱਥੇ ਡਾਈਵਰਸ਼ਨ ਦੀ ਗੱਲ ਕੀਤੀ ਸੀ, ਅਸੀਂ ਉਹ ਮਿੱਟੀ ਉੱਥੇ ਚੱਕੀ ਤੇ ਡਾਈਵਰਸ਼ਨ ਹੋਣੇ ਅਸੀਂ ਉੱਥੇ ਪਾ ਦੇਣੀ ਹੈ। ਸੋ ਇਸ ਤਰੀਕੇ ਦੇ ਨਾਲ ਸਰ ਲੀਡਰ ਆਫ ਆਪੋਜੀਸ਼ਨ ਸਾਹਿਬ ਨੇ ਕਿਹਾ ਕਿ ਸੱਤ ਲੱਖ ਕਿਊਸਿਕ ਪਾਣੀ ਹੈ ਜਿਹੜਾ ਇਸ ਆਪਣਾ ਰਣਜੀਤ ਸਾਗਰ ਡੈਮ ਦੇ ਵਿੱਚੋਂ ਛੱਡਿਆ ਗਿਆ, ਬੈਠੇ ਨੇ ਸਾਡੇ ਸਾਹਮਣੇ। ਸੋ ਮੈਂ ਸਰ ਬੇਨਤੀ ਕਰਨੀ ਚਾਹਣਾ ਕਿ ਦੇਖੋ, ਸਦਨ ਦੇ ਵਿੱਚ ਝੂਠ ਬੋਲਣਾ, ਸਦਨ ਨੂੰ ਗੁੰਮਰਾਹ ਕਰਨਾ ਅੱਜ ਸਾਰੀ ਦੁਨੀਆ ਦੇਖ ਰਹੀ ਹੈ, ਇਸ ਤੋਂ ਵੱਡਾ ਕੋਈ ਗੁਨਾਹ ਨਹੀਂ। ਇੱਕ ਗੁਨਾਹ ਝੂਠ ਬੋਲਣ ਦਾ ਤੇ ਦੂਜਾ ਗੁਨਾਹ ਉਹ ਕਰੀ ਬੈਠੇ ਨੇ BJP ਵਾਲੇ ਜਿਹੜੇ ਉੱਥੇ ਬੈਠੇ ਨੇ, ਕਹਿੰਦੇ ਅਸੀਂ ਪੈਰਲਲ ਅਸੀਂ ਇੱਕ ਅਸੈਂਬਲੀ ਚਲਾਵਾਂਗੇ। ਸੋ ਨੈਤਿਕਤਾ ਦੇ ਆਧਾਰ ਤੇ ਉਹਨਾਂ ਨੂੰ ਅਸਤੀਫਾ ਦੇਣਾ ਚਾਹੀਦਾ ਸੀ ਪਹਿਲਾਂ। ਜਦੋਂ ਇੱਥੇ ਵਿਧਾਨ ਸਭਾ ਦਾ ਸੈਸ਼ਨ ਚੱਲ ਰਿਹਾ ਤਾਂ ਇੱਥੇ ਅਸਤੀਫਾ ਦੇ ਕੇ ਫਿਰ ਵਿਧਾਨ ਸਭਾ ਦੇ ਸੈਸ਼ਨ ਦੀ ਗੱਲ ਕਰਨੀ ਚਾਹੀਦੀ ਸੀ। ਅਰੇ ਕਨਸਟੀਟਿਊਸ਼ਨ ਦਾ ਅਪਮਾਨ ਹੈ ਕਿ ਉੱਥੇ ਵਿਧਾਨ ਸਭਾ ਜੇ ਪੈਰਲਲ ਇਸ ਤਰ੍ਹਾਂ ਚੱਲਦੀਆਂ ਹੁੰਦੀਆਂ ਫਿਰ ਤਾਂ ਵੋਟਾਂ ਦੀ ਲੋੜ ਹੀ ਕੋਈ ਨਹੀਂ ਸੀ। ਸੋ ਦੂਜੀ ਜੋ ਇਹਨਾਂ ਨੇ ਕੀਤੀ ਸੱਤ ਲੱਖ ਕਿਊਸਿਕ ਦੀ, ਮੇਰੇ ਕੋਲੇ ਕੱਲੀ ਕੱਲੀ ਫਿਗਰ ਹੈ ਸਰ ਕਿ ਦੋ ਲੱਖ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਛੱਡਿਆ ਗਿਆ ਉੱਥੋਂ। ਉਹਦਾ ਰਿਕਾਰਡ ਹਮੇਸ਼ਾ ਰਹਿਣਾ, ਜਦੋਂ ਮਰਜ਼ੀ ਉਹਦਾ ਰਿਕਾਰਡ ਲੈ ਲੈਣ। ਸੋ ਝੂਠ ਬੋਲ ਕੇ ਇਹਨਾਂ ਨੇ ਜੋ ਇੱਥੇ ਸਦਨ ਨੂੰ ਗੁੰਮਰਾਹ ਕੀਤਾ, ਮੈਂ ਚਾਹੁੰਦਾ ਮਾਫੀ ਮੰਗਣ ਇਸ ਚੀਜ਼ ਦੀ, ਤੇ ਜਿਹੜੇ ਮੈਥੋਂ ਅਸਤੀਫਾ ਮੰਗਦੇ ਸੀ ਇਹ ਝੂਠ ਬੋਲਣ ਦੇ ਇਲਜ਼ਾਮ ਦੇ ਵਿੱਚ ਇਹ ਅਸਤੀਫਾ ਦੇਣ ਉੱਥੇ। ਔਰ ਮੈਂ ਬੜੀ ਹੈਰਾਨੀ ਹੈ ਮੈਨੂੰ ਇਸ ਚੀਜ਼ ਦੀ, ਬੜੀ ਹੈਰਾਨੀ ਹੈ ਇਸ ਚੀਜ਼ ਦੀ ਕਿ ਹੋ ਕੀ ਰਿਹਾ ਹੈ। ਇੱਕ ਅਸੀਂ ਉੱਥੇ ਜਾ ਰਹੇ ਸੀ ਕਿਸ਼ਤੀ ਦੇ ਵਿੱਚ, ਅਸੀਂ ਚਾਰ ਲੋਕਾਂ ਨੂੰ ਬਚਾਉਣ ਦੇ ਲਈ ਜਾ ਰਹੇ ਸੀ ਔਰ ਉਹਦੇ 'ਚ ਲਾਲਜੀਤ ਸਿੰਘ ਜੀ ਭੁੱਲਰ ਸਾਡੇ ਮੰਤਰੀ, ਹਰਭਜਨ ਸਿੰਘ ਜੀ ਈਟੀਓ ਸਾਹਿਬ, ਅਸੀਂ ਤਿੰਨੇ ਸਰ ਜਾ ਰਹੇ ਹਾਂ। ਸਾਢੇ ਛੇ ਵਜੇ ਹੋਏ ਨੇ ਸ਼ਾਮ ਦੇ, ਹਨੇਰਾ ਪਸਰ ਰਿਹਾ ਤੇ ਅਸੀਂ ਤਿੰਨ ਮੰਤਰੀ, ਸੱਤ ਲੱਖ ਰੁਪਏ ਦੀ ਕਿਸ਼ਤੀ ਹੈ ਉਹ ਸਾਰੀ, ਕੋਈ ਐਨਡੀਆਰਐਫ ਦੀ ਟੀਮ ਨਹੀਂ ਹੈਗੀ। ਅਸੀਂ ਤਿੰਨ ਜਣੇ ਬੈਠ ਕੇ ਉਸ ਦੇ ਵਿੱਚ ਚਾਰ ਜਣਿਆਂ ਨੂੰ ਰੈਸਕਿਊ ਕਰਨ ਦੇ ਲਈ ਜਾ ਰਹੇ ਹਾਂ। ਚਾਲੀ ਚਾਲੀ ਫੁੱਟ ਪਾਣੀ ਹੈ ਸਤਲੁਜ ਦੇ ਵਿੱਚ ਉਸ ਸਮੇਂ। ਤੇ ਉੱਥੇ ਗੱਲ ਚੱਲ ਪਈ ਮਾੜੀ ਮੋਟੀ ਕਿ ਈਟੀਓ ਸਾਹਿਬ ਨੇ ਕਹਿਤਾ ਕਹਿੰਦੇ ਇਸ ਤਰ੍ਹਾਂ ਫਲਾਣੇ ਸਟੇਟ ਦੇ ਵਿੱਚ ਜਾਂ ਫਲਾਣੇ ਦੇਸ਼ ਦੇ ਵਿੱਚ ਕਰੂਜ਼ ਚੱਲਦੇ ਨੇ, ਤੇ ਮੈਂ ਵੀ ਕਹਿਤਾ ਸੀ ਵੀ ਉੱਥੇ ਚੱਲਦੇ ਨੇ। ਤੇ ਮੈਨੂੰ ਐਂ ਦੱਸੋ ਸਰ, ਇਹ ਕਾਂਗਰਸ ਦੇ ਪੇਜ ਤੇ ਪਾਈ ਖਬਰ ਇਹਨਾਂ ਨੇ, ਉਹ ਆਡੀਓ ਪਾਈ, ਪਰ ਇਹ ਨਹੀਂ ਲਿਖਿਆ ਉਸ ਤੇ ਕਿ ਤਿੰਨ ਮੰਤਰੀ ਆਪਦੀ ਜਾਨ ਜੋਖਮ ਦੇ ਵਿੱਚ ਪਾ ਕੇ ਸੱਤ ਲੱਖ ਦੀ ਕਿਸ਼ਤੀ ਦੇ ਉੱਤੇ ਚੜ੍ਹ ਕੇ ਉੱਥੇ ਚਾਰ ਲੋਕਾਂ ਨੂੰ ਰੈਸਕਿਊ ਕਰਨ ਜਾ ਰਹੇ ਸੀ। ਇਹ ਕੋਈ ਗੱਲਾਂ ਨਹੀਂ ਕਹਿਣ ਦੀਆਂ। ਸੋ ਹੜ੍ਹਾਂ ਦੀ ਗੱਲ ਕਿਤੇ ਨਹੀਂ ਕੀਤੀ। ਕੱਲ ਉੱਥੇ ਗਏ ਨੇ ਸਾਰੇ, ਕਿਤੇ ਹੜ੍ਹ ਦੀ ਕੋਈ ਗੱਲ ਨਹੀਂ, ਹੜ੍ਹਾਂ ਦੇ ਬਚਾਓ ਦੀ ਕੋਈ ਗੱਲ ਨਹੀਂ, ਸਿਰਫ ਤੇ ਸਿਰਫ ਰਾਜਨੀਤੀ ਸਰ। ਸੋ ਕਿੱਥੇ ਅਸੀਂ ਪਹੁੰਚ ਗਏ ਹਾਂ, ਬੜੀ ਹੈਰਾਨੀ ਹੋ ਰਹੀ ਹੈ।
Thank you. Thank you.
ਆ ਹੁਣ ਸੱਕੀ ਨਾਲੇ ਦੀ ਵੀ ਸਾਡੇ ਗੁਰਦੀਪ ਸਿੰਘ ਰੰਧਾਵਾ ਜੀ ਨੇ ਕਹੀ ਸੀ, ਔਰ ਮੈਂ ਜ਼ਿੰਮੇਵਾਰੀ ਦੇ ਨਾਲ ਕਹਿਣਾ ਕਿ ਸੱਕੀ ਨਾਲੇ ਦੀ ਮੈਨੂੰ ਇਹ ਤਾਂ ਨਹੀਂ ਐਗਜ਼ੈਕਟ ਫਿਗਰ ਪਤਾ ਕਿ ਕਿੱਥੋਂ ਸ਼ੁਰੂ ਹੋਇਆ ਤੇ ਕਿੱਥੇ ਖਤਮ ਹੋਇਆ। ਤਿੰਨ ਮਹੀਨੇ ਹੋ ਗਏ ਜਦੋਂ ਮੈਨੂੰ ਗੁਰਦੀਪ ਸਿੰਘ ਰੰਧਾਵਾ ਜੀ ਨੇ, ਰਮਨ ਬਹਿਲ ਨੇ, ਕਲ- ਸ਼ੈਰੀ ਕਲਸੀ ਹੋਰਾਂ ਨੇ ਕਿਹਾ ਸੀ, ਕਹਿੰਦੇ ਸੱਕੀ ਨਾਲਾ ਬੜੀਆਂ ਹ- ਹਲਕਿਆਂ ਦੇ ਵਿੱਚ ਦੀ ਲੰਘਦਾ, ਉੱਥੇ ਦੋ ਮਸ਼ੀਨਾਂ ਲੱਗੀਆਂ ਹੋਈਆਂ ਨੇ, ਤੀਜੀ ਮਸ਼ੀਨ ਵੱਡੀ ਪੋਕਲੈਨ ਭੇਜਣੀ ਆ। ਔਰ ਮੈਂ ਦੱਸਣੀ ਚਾਹੁੰਦਾ, ਬਾਬੇ ਗੁੱਜੇ ਪੀਰ ਦੀ ਤਾਂ ਸਾਰਿਆਂ ਨੂੰ ਪਤਾ ਹੋਊਗਾ ਨਾ, ਉੱਥੇ ਵੱਡਾ ਮੇਲਾ ਲੱਗਦਾ। ਪੰਦਰਾਂ ਦਿਨ ਪਹਿਲਾਂ ਬਾਬੇ ਗੁੱਜੇ ਪੀਰ ਦੇ ਮੇਲੇ ਤੇ ਮੈਨੂੰ ਬੁਲਾ ਕੇ ਕਰੀਬ ਵੀਹ ਪਿੰਡਾਂ ਦੀਆਂ ਪੰਚਾਇਤਾਂ ਨੇ ਸਨਮਾਨਿਤ ਕੀਤਾ ਸੀ। ਇਸ ਲਈ ਕੀਤਾ ਸੀ ਕਿ ਤੁਸੀਂ ਸੱਕੀ ਨਾਲੇ ਦੇ ਉੱਤੇ ਮਸ਼ੀਨਾਂ ਭੇਜੀਆਂ ਨੇ, ਉਹਨਾਂ ਦੀ ਸਫਾਈ ਕੀਤੀ ਹੈ।
Thank
so sir, ਮੈਂ ਬੇਨਤੀ ਕਰਨੀ ਚਾਹੁੰਦਾ ਕਿ ਵਾਟਰ ਸੋਰਸਿਸ ਡਿਪਾਰਟਮੈਂਟ, ਜਿਸ ਤਰ੍ਹਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕਿਹਾ ਸੀ, ਅਸੀਂ ਟੇਲਾਂ ਤੇ ਪਾਣੀ ਪਹੁੰਚਾਉਣ ਦਾ ਕੰਮ ਕਰ ਰਹੇ ਹਾਂ, ਅਸੀਂ ਲੋਕਾਂ ਨੂੰ ਰਾਹਤ ਦੇਣ ਦਾ ਕੰਮ ਕਰ ਰਹੇ ਹਾਂ, ਧਰਤੀ ਹੇਠਲਾ ਪਾਣੀ ਬਚਾਉਣ ਦਾ ਕੰਮ ਕਰ ਰਹੇ ਹਾਂ, ਅਸੀਂ ਹਰ ਖੇਤਰ ਦੇ ਵਿੱਚ ਕੰਮ ਕਰ ਰਹੇ ਹਾਂ, ਪਰ ਝੂਠ ਦੀ ਰਾਜਨੀਤੀ ਛੱਡੋ, ਅੱਗੇ ਵਧਣ ਦੀ ਗੱਲ ਕਰੋ ਜਿਹੜੇ ਸਾਡੇ ਮੁੱਖ ਮੰਤਰੀ ਸਾਹਿਬ ਨੇ ਸੁਪਨਾ ਲਿਆ।
Thank you. Thank you. Thank you.
ਬਹੁਤ ਧੰਨਵਾਦ।
Thank you, thank you.